ਅਸੀਂ ਸ਼ਿਵ ਸੈਨਾ ਦਾ ਜਿਹੜਾ ਚੈਲੰਜ ਹੈ, ਇਸ ਗੱਲ ਦਾ ਮਨਜ਼ੂਰ ਕਰਦੇ ਹਾਂ। ਉਹਨਾਂ ਕਿਹਾ ਵੀ ਹਰ ਸ਼ਹਿਰ ਵਿੱਚ ਜਾਗੋ ਕੱਢਣੀ ਹੈ। ਸਾਨੂੰ ਪਤਾ ਲੱਗਾ ਅੰਮ੍ਰਿਤਸਰ ਤੋਂ ਜਾਗੋ ਕੱਢ ਕੇ ਲਿਆ ਰਹੇ ਨੇ। ਸਾਨੂੰ ਡੇਟ ਔਰ ਸਮਾਂ ਦੱਸ ਦੇਣ, ਅਸੀਂ ਉਹਨਾਂ ਦੀ ਜਾਗੋ ਨੂੰ ਬਾਈਪਾਸ ਰਿਸੀਵ ਕਰਾਂਗੇ। ਸਾਰੇ ਸ਼ਹਿਰ ਦੀਆਂ ਸੰਗਤਾਂ ਵੱਲੋਂ ਹੁੰਮ ਹੁਮਾ ਕੇ ਉਹਨਾਂ ਦਿਨ ਆਉਣ ਦਾ ਪੂਰਾ ਤਰ੍ਹਾਂ ਸਵਾਗਤ ਕਰਾਂਗੇ, ਜੋ ਸਿੱਖੀ ਰਿਵਾਇਤ ਅਨੁਸਾਰ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਜੋ ਅੱਜ ਸਾਰੀਆਂ ਜਲੰਧਰ ਦੀਆਂ ਸੰਗਤਾਂ ਨੇ ਔਰ ਸਾਰੀਆਂ ਪ੍ਰਬੰਧਕ ਕਮੇਟੀਆਂ ਨੇ, ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਔਰ ਸਾਰੀਆਂ ਧਾਰਮਿਕ ਔਰ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ ਅੱਜ ਇੱਕ ਇਕੱਤਰਤਾ ਕਰਕੇ ਇੱਕ ਫੈਸਲਾ ਲਿਆ ਹੈ ਕਿ ਜੋ ਇਸ ਸ਼ਿਵ ਸੈਨਾ ਵਾਲਿਆਂ ਨੇ ਜਿਹੜਾ ਉਹ ਰੱਖਿਆ ਹੈ ਕਿ ਜੀ ਅਸੀਂ ਉਹ ਸਾਰੇ ਸ਼ਹਿਰਾਂ 'ਚ ਜਾਗੋ ਕੱਢਾਂਗੇ ਔਰ ਜਾਗੋ ਵੀ ਜਿਹੜੀ ਹੈ ਉਹ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਅਸੀਂ ਚੱਲਾਂਗੇ ਤੇ ਉਹ ਸਾਰੇ ਸ਼ਹਿਰਾਂ 'ਚ ਹੁੰਦੇ ਹੋਏ ਜਾਵਾਂਗੇ। ਅਸੀਂ ਆਪਣੇ ਵੱਲੋਂ ਬਿਲਕੁਲ ਉਹਨਾਂ ਦਾ ਬਹੁਤ ਸੁਚੱਜੇ ਢੰਗ ਦੇ ਨਾਲ, ਜਿੱਦਾਂ ਕਿ ਗਾਬਾ ਸਾਹਿਬ ਨੇ ਕਿਹਾ ਹੈ ਕਿ ਸਿੱਖੀ ਰਿਵਾਇਤਾਂ ਔਰ ਬਿਲਕੁਲ ਉਹਦੇ ਮੁਤਾਬਕ ਉਹਨਾਂ ਦਾ ਜਿਹੜਾ ਹੈ ਉਹ ਉਹਨਾਂ ਦਾ ਅਸੀਂ ਉੱਥੇ ਉਹਨਾਂ ਦਾ ਸਵਾਗਤ ਕਰਾਂਗੇ ਜਲੰਧਰ ਬਾਈਪਾਸ ਉੱਤੇ, ਔਰ ਉਸ ਸਵਾਗਤ ਨੂੰ ਉਹ ਰਹਿੰਦੀ ਦੁਨੀਆ ਤੱਕ ਉਹ ਸਾਰਾ ਜਿਹੜਾ ਸਵਾਗਤ ਹੈ ਉਹ ਯਾਦ ਰੱਖਿਆ ਜਾਏਗਾ। ਇਹ
ਅਸੀਂ ਸ਼ਿਵ ਸੈਨਾ ਦਾ ਜਿਹੜਾ ਚੈਲੰਜ ਹੈ, ਇਸ ਗੱਲ ਦਾ ਮਨਜ਼ੂਰ ਕਰਦੇ ਹਾਂ। ਉਹਨਾਂ ਕਿਹਾ ਵੀ ਹਰ ਸ਼ਹਿਰ ਵਿੱਚ ਜਾਗੋ ਕੱਢਣੀ ਹੈ। ਸਾਨੂੰ ਪਤਾ ਲੱਗਾ ਅੰਮ੍ਰਿਤਸਰ ਤੋਂ ਜਾਗੋ ਕੱਢ ਕੇ ਲਿਆ ਰਹੇ ਨੇ। ਸਾਨੂੰ ਡੇਟ ਔਰ ਸਮਾਂ ਦੱਸ ਦੇਣ, ਅਸੀਂ ਉਹਨਾਂ ਦੀ ਜਾਗੋ ਨੂੰ ਬਾਈਪਾਸ ਰਿਸੀਵ ਕਰਾਂਗੇ। ਸਾਰੇ ਸ਼ਹਿਰ ਦੀਆਂ ਸੰਗਤਾਂ ਵੱਲੋਂ ਹੁੰਮ ਹੁਮਾ ਕੇ ਉਹਨਾਂ ਦਿਨ ਆਉਣ ਦਾ ਪੂਰਾ ਤਰ੍ਹਾਂ ਸਵਾਗਤ ਕਰਾਂਗੇ, ਜੋ ਸਿੱਖੀ ਰਿਵਾਇਤ ਅਨੁਸਾਰ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਜੋ ਅੱਜ ਸਾਰੀਆਂ ਜਲੰਧਰ ਦੀਆਂ ਸੰਗਤਾਂ ਨੇ ਔਰ ਸਾਰੀਆਂ ਪ੍ਰਬੰਧਕ ਕਮੇਟੀਆਂ ਨੇ, ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਔਰ ਸਾਰੀਆਂ ਧਾਰਮਿਕ ਔਰ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ ਅੱਜ ਇੱਕ ਇਕੱਤਰਤਾ ਕਰਕੇ ਇੱਕ ਫੈਸਲਾ ਲਿਆ ਹੈ ਕਿ ਜੋ ਇਸ ਸ਼ਿਵ ਸੈਨਾ ਵਾਲਿਆਂ ਨੇ ਜਿਹੜਾ ਉਹ ਰੱਖਿਆ ਹੈ ਕਿ ਜੀ ਅਸੀਂ ਉਹ ਸਾਰੇ ਸ਼ਹਿਰਾਂ 'ਚ ਜਾਗੋ ਕੱਢਾਂਗੇ ਔਰ ਜਾਗੋ ਵੀ ਜਿਹੜੀ ਹੈ ਉਹ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਅਸੀਂ ਚੱਲਾਂਗੇ ਤੇ ਉਹ ਸਾਰੇ ਸ਼ਹਿਰਾਂ 'ਚ ਹੁੰਦੇ ਹੋਏ ਜਾਵਾਂਗੇ। ਅਸੀਂ ਆਪਣੇ ਵੱਲੋਂ ਬਿਲਕੁਲ ਉਹਨਾਂ ਦਾ ਬਹੁਤ ਸੁਚੱਜੇ ਢੰਗ ਦੇ ਨਾਲ, ਜਿੱਦਾਂ ਕਿ ਗਾਬਾ ਸਾਹਿਬ ਨੇ ਕਿਹਾ ਹੈ ਕਿ ਸਿੱਖੀ ਰਿਵਾਇਤਾਂ ਔਰ ਬਿਲਕੁਲ ਉਹਦੇ ਮੁਤਾਬਕ ਉਹਨਾਂ ਦਾ ਜਿਹੜਾ ਹੈ ਉਹ ਉਹਨਾਂ ਦਾ ਅਸੀਂ ਉੱਥੇ ਉਹਨਾਂ ਦਾ ਸਵਾਗਤ ਕਰਾਂਗੇ ਜਲੰਧਰ ਬਾਈਪਾਸ ਉੱਤੇ, ਔਰ ਉਸ ਸਵਾਗਤ ਨੂੰ ਉਹ ਰਹਿੰਦੀ ਦੁਨੀਆ ਤੱਕ ਉਹ ਸਾਰਾ ਜਿਹੜਾ ਸਵਾਗਤ ਹੈ ਉਹ ਯਾਦ ਰੱਖਿਆ ਜਾਏਗਾ। ਇਹ
ਅਸੀਂ ਸ਼ਿਵ ਸੈਨਾ ਦਾ ਜਿਹੜਾ ਚੈਲੰਜ ਹੈ, ਇਸ ਗੱਲ ਦਾ ਮਨਜ਼ੂਰ ਕਰਦੇ ਹਾਂ। ਉਹਨਾਂ ਕਿਹਾ ਵੀ ਹਰ ਸ਼ਹਿਰ ਵਿੱਚ ਜਾਗੋ ਕੱਢਣੀ ਹੈ। ਸਾਨੂੰ ਪਤਾ ਲੱਗਾ ਅੰਮ੍ਰਿਤਸਰ ਤੋਂ ਜਾਗੋ ਕੱਢ ਕੇ ਲਿਆ ਰਹੇ ਨੇ। ਸਾਨੂੰ ਡੇਟ ਔਰ ਸਮਾਂ ਦੱਸ ਦੇਣ, ਅਸੀਂ ਉਹਨਾਂ ਦੀ ਜਾਗੋ ਨੂੰ ਬਾਈਪਾਸ ਰਿਸੀਵ ਕਰਾਂਗੇ। ਸਾਰੇ ਸ਼ਹਿਰ ਦੀਆਂ ਸੰਗਤਾਂ ਵੱਲੋਂ ਹੁੰਮ ਹੁਮਾ ਕੇ ਉਹਨਾਂ ਦਿਨ ਆਉਣ ਦਾ ਪੂਰਾ ਤਰ੍ਹਾਂ ਸਵਾਗਤ ਕਰਾਂਗੇ, ਜੋ ਸਿੱਖੀ ਰਿਵਾਇਤ ਅਨੁਸਾਰ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਜੋ ਅੱਜ ਸਾਰੀਆਂ ਜਲੰਧਰ ਦੀਆਂ ਸੰਗਤਾਂ ਨੇ ਔਰ ਸਾਰੀਆਂ ਪ੍ਰਬੰਧਕ ਕਮੇਟੀਆਂ ਨੇ, ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਔਰ ਸਾਰੀਆਂ ਧਾਰਮਿਕ ਔਰ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ ਅੱਜ ਇੱਕ ਇਕੱਤਰਤਾ ਕਰਕੇ ਇੱਕ ਫੈਸਲਾ ਲਿਆ ਹੈ ਕਿ ਜੋ ਇਸ ਸ਼ਿਵ ਸੈਨਾ ਵਾਲਿਆਂ ਨੇ ਜਿਹੜਾ ਉਹ ਰੱਖਿਆ ਹੈ ਕਿ ਜੀ ਅਸੀਂ ਉਹ ਸਾਰੇ ਸ਼ਹਿਰਾਂ 'ਚ ਜਾਗੋ ਕੱਢਾਂਗੇ ਔਰ ਜਾਗੋ ਵੀ ਜਿਹੜੀ ਹੈ ਉਹ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਅਸੀਂ ਚੱਲਾਂਗੇ ਤੇ ਉਹ ਸਾਰੇ ਸ਼ਹਿਰਾਂ 'ਚ ਹੁੰਦੇ ਹੋਏ ਜਾਵਾਂਗੇ। ਅਸੀਂ ਆਪਣੇ ਵੱਲੋਂ ਬਿਲਕੁਲ ਉਹਨਾਂ ਦਾ ਬਹੁਤ ਸੁਚੱਜੇ ਢੰਗ ਦੇ ਨਾਲ, ਜਿੱਦਾਂ ਕਿ ਗਾਬਾ ਸਾਹਿਬ ਨੇ ਕਿਹਾ ਹੈ ਕਿ ਸਿੱਖੀ ਰਹਿਤਾਂ ਔਰ ਬਿਲਕੁਲ ਉਹਦੇ ਮੁਤਾਬਕ ਉਹਨਾਂ ਦਾ ਜਿਹੜਾ ਹੈ ਉਹ ਉਹਨਾਂ ਦਾ ਅਸੀਂ ਉੱਥੇ ਉਹਨਾਂ ਦਾ ਸਵਾਗਤ ਕਰਾਂਗੇ ਜਲੰਧਰ ਬਾਈਪਾਸ ਉੱਤੇ, ਔਰ ਉਸ ਸਵਾਗਤ ਨੂੰ ਉਹ ਰਹਿੰਦੀ ਦੁਨੀਆ ਤੱਕ ਉਹ ਸਾਰਾ ਜਿਹੜਾ ਸਵਾਗਤ ਹੈ ਉਹ ਯਾਦ ਰੱਖਿਆ ਜਾਏਗਾ। ਇਹ।